ਸਤਿ ਸ਼੍ਰੀ ਅਕਾਲ ਜੀ, ਮੈਂ ਰੀਤ ਕੌਰ, ਤੁਸੀਂ ਦੇਖ ਰਹੇ ਹੋ PTA news channel. ਥਾਣਾ ਸਰਹੰਦ ਦੇ ਨੇੜੇ ਪੰਜਾਬ ਰੋਡਵੇਜ਼ ਦੀ ਬੱਸ ਦੇ ਡਰਾਈਵਰ ਤੇ ਕੁਝ ਨਿਹੰਗਾ ਸਿੰਘਾਂ ਵੱਲੋਂ ਹਮਲਾ ਕਰਕੇ ਬੱਸ ਨੂੰ ਤੋੜ ਦਿੱਤਾ ਗਿਆ ਅਤੇ ਡਰਾਈਵਰ ਅਵਤਾਰ ਸਿੰਘ ਤੇ ਹਮਲਾ ਕਰਕੇ ਉਸ ਨੂੰ ਜ਼ਖਮੀ ਵੀ ਕਰ ਦਿੱਤਾ ਗਿਆ।
ਲੁਧਿਆਣਾ ਡਿਪੂ ਦੀ ਪੰਜਾਬ ਰੋਡ ਦੀ ਗੱਡੀ ਹੈ, ਅਵਤਾਰ ਸਿੰਘ ਨਾਮ ਹੈ ਮੇਰਾ। ਅਸੀਂ ਸਮਰਾਲੇ ਤੋਂ ਵਾਪਸ ਆ ਰਹੇ ਸੀ। ਸਰਹੰਦ ਥਾਣੇ ਦੇ ਮੂਹਰੇ ਆਏ ਜਦੋਂ ਅਸੀਂ, ਤਾਂ ਉਹ ਕਾਨਵਾਈ ਚੱਲ ਰਹੀ ਸੀ, ਫਤਿਹਗੜ੍ਹ ਸਾਹਿਬ ਜੋੜ ਮੇਲੇ ਕਰਕੇ ਜਾਮ ਲੱਗਿਆ ਹੋਇਆ ਸੀ। ਅਸੀਂ ਆਰਾਮ ਨਾਲ ਜਾ ਰਹੇ ਸੀਗੇ ਤੇ ਨਿਹੰਗ ਸਿੰਘ ਪਿੱਛੋਂ ਆ ਰਹੇ ਸੀਗੇ ਤੇ ਜਾ ਰਹੇ ਸੀ, ਮੂਹਰੋਂ ਟੈਂਪੂ ਆਇਆ। ਮੈਨੂੰ ਤਾਂ ਪਤਾ ਨਹੀਂ ਕੀ ਹੋਇਆ ਕੀ ਨਹੀਂ, ਇਹਨਾਂ ਦਾ ਘੋੜਾ ਕਿੰਨੇ ਲੱਗਿਆ, ਮੇਰੀ ਗੱਡੀ ਨਾਲ ਤਾਂ ਲੱਗਿਆ ਨਹੀਂ, ਟੈਂਪੂ ਦੇ ਵਿੱਚ ਲੱਗਿਆ, ਕੀ ਨਹੀਂ ਹੋਇਆ। ਇਹਨਾਂ ਨੇ ਆ ਕੇ ਸਾਡੇ ਭਰੀ ਸਵਾਰੀ, ਬੱਸ ਸੀਗੀ ਭਰੀ ਹੋਈ ਸਵਾਰੀ ਨਾਲ, ਸਾਡੇ ਤੇ ਹਮਲਾ ਕਰਤਾ। ਮੇਰੇ ਸੱਟਾਂ ਵੱਜੀਆਂ ਗੁੱਜੀਆਂ, ਆਹ ਹੱਥ ਤੇ ਕਿਰਪਾਨਾਂ ਕਿਰਪੂਨਾਂ ਮਾਰੀਆਂ ਮੇਰੇ ਬਹੁਤ। ਭੱਜ ਕੇ ਜਾਨ ਬਚਾਈ ਹੈ ਸਵਾਰੀਆਂ ਦੇ ਆ ਕੇ ਮੈਨੂੰ ਨਾ ਬਚਾਉਂਦੇ ਤਾਂ ਮੈਨੂੰ ਉਹ ਮਾਰ ਸਕਦੇ ਸੀਗੇ ਜੋ।
ਠੀਕ ਹੈ। ਤੇ ਕੋਈ ਹੋਰ ਵੀ ਜ਼ਖਮੀ ਹੋਇਆ, ਸਵਾਰੀਆਂ ਵੀ ਕੋਈ?
ਨਹੀਂ, ਸਵਾਰੀਆਂ ਦਾ ਬਚਾਇਆ ਜੀ।
ਸਿਰਫ ਤੁਸੀਂ ਜ਼ਖਮੀ?
ਹਾਂਜੀ।
ਠੀਕ ਹੈ। ਕਿੰਨੇ ਕੁ ਬੰਦੇ ਸੀਗੇ?
ਉਹ ਤਾਂ ਬੰਦੇ ਅਣਗਿਣਤ ਸੀ, ਕੋਈ ਗਿਣਤੀ ਨਹੀਂ ਸੀ ਹੋਈ, ਤਾਂ ਨਿਹੰਗ ਸਿੰਘ ਸੀਗੇ, ਉਹ ਅਣਗਿਣਤ ਬੰਦੇ ਸੀਗੇ। ਹਾਂਜੀ।
ਜਿਨ੍ਹਾਂ ਨੇ ਹੁਣ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ PTA news channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਅਸੀਂ ਹਰ ਲੇਟੈਸਟ ਅਪਡੇਟ ਤੁਹਾਡੇ ਤੱਕ ਪਹੁੰਚਾ ਸਕੀਏ। ਧੰਨਵਾਦ।